ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota ਤੇ ਮੈਂ ਮਾਸਟਰ ਲਛਮਣ ਸਿੰਘ ਸਹੋਤਾ। ਅੱਜ ਫੇਰ ਬਹੁਤ ਹੀ ਮਹੱਤਵਪੂਰਨ ਜਿਹੜੀ ਜਾਣਕਾਰੀ ਤੁਹਾਡੇ ਕੋਲ ਲੈ ਕੇ ਆ ਰਹੇ ਹਾਂ। ਵੈਸੇ ਦੇਰ ਰਾਤ 9 ਵਜੇ ਸਾਰੇ ਹੀ ਸੋਸ਼ਲ ਮੀਡੀਆ ਤੇ, ਸਾਰੇ ਚੈਨਲਾਂ ਤੇ ਇਹ ਗੱਲ ਚੱਲ ਪਈ ਸੀ ਕਿ ਕੇਂਦਰ ਦੀ ਸਰਕਾਰ ਨੇ ਜਿਹੜੀ ਹੈ ਪੁਰਾਣੀ ਓਲਡ ਪੈਨਸ਼ਨ ਸਕੀਮ ਦੀ ਜਿਹੜੀ ਮੰਗ ਸੀਗੀ ਪੰਜਾਬ ਕੀ ਪੂਰੇ ਭਾਰਤ ਦੇ EMPLOYEES ਦੀ, ਵੱਖ-ਵੱਖ ਡਿਪਾਰਟਮੈਂਟਸ ਦੇ EMPLOYEES ਦੀ ਜਿਹੜੀ ਮੰਗ ਸੀ, ਉਸ ਨੂੰ ਤਾਂ ਹਲੇ ਨਹੀਂ ਮੰਨਿਆ, ਪਰ ਜਿਹੜੀ ਨਵੀਂ ਪੈਨਸ਼ਨ ਸਕੀਮ ਸੀ ਜੋ ਅਟਲ ਬਿਹਾਰੀ ਵਾਜਪਾਈ ਜੀ ਨੇ 2004 ਦੇ ਵਿੱਚ ਲਾਗੂ ਕੀਤੀ ਸੀ, ਉਹਦੀ ਥਾਂ ਤੇ ਉਹ ਹੁਣ ਨਾ ਓਲਡ ਪੈਨਸ਼ਨ ਸਕੀਮ ਨਾ ਨਵੀਂ ਪੈਨਸ਼ਨ ਸਕੀਮ, ਹੁਣ ਮਿਲੂਗੀ unified pension scheme. Unified pension scheme ਜਾਣੀ ਦੀ UPS। ਪਹਿਲੀ ਸੀ OPS, old pension scheme, ਫਿਰ ਨਵੀਂ ਲਿਆਂਦੀ 2004 ਦੇ ਵਿੱਚ। 2004 ਤੋਂ ਪਹਿਲਾਂ, 2004 ਤੋਂ ਜਿਹੜੀ ਲਾਗੂ ਹੋ ਰਹੀ ਹੈ। ਜਿਹੜੇ 2004 ਦੇ ਵਿੱਚ ਮੁਲਾਜ਼ਮ ਭਰਤੀ ਹੋਏ ਨੇ, ਉਹਨਾਂ ਨੇ ਤੇ ਸਾਰਿਆਂ ਤੇ NPS ਲਾਗੂ ਆ, ਨਵੀਂ ਪੈਨਸ਼ਨ ਸਕੀਮ ਲਾਗੂ ਆ, ਜਿਹੜੀ ਨੂੰ ਸ਼ੁਰੂ ਤੋਂ ਹੀ, ਜਿੱਦੇ ਤੋਂ ਇਹ ਪੈਨਸ਼ਨ ਸਕੀਮ ਸਾਹਮਣੇ ਆਈ ਆ, ਉਸੇ ਦਿਨ ਤੋਂ ਹੀ ਸਾਡੇ EMPLOYEES ਆ ਜਿਹੜੇ ਉਸ ਨੂੰ ਰਿਜੈਕਟ ਕਰਦੇ ਆ ਰਹੇ ਨੇ ਤੇ ਉਸ ਦੇ ਲੰਬਾ ਸਮਾਂ ਲਗਭਗ 20 ਸਾਲ ਹੋ ਗਏ ਅੱਜ, ਕਿਉਂਕਿ ਵੀ 2004 ਦੇ ਵਿੱਚ ਚੱਲੀ, 20 ਸਾਲ ਤੋਂ ਹੀ ਲੋਕ ਇਸ ਗੱਲ ਦੇ ਲਈ ਸੰਘਰਸ਼ ਕਰਦੇ ਆ ਰਹੇ ਨੇ ਕਿ ਇਹ ਪੈਨਸ਼ਨ ਸਕੀਮ ਆ ਜਿਹੜੀ ਹੈ ਬਹੁਤ ਗਲਤ ਹੈ, ਕਿਉਂਕਿ ਸਾਰੀ ਉਮਰ ਇੱਕ ਮੁਲਾਜ਼ਮ ਜਿਹੜਾ ਹੈ ਆਪਦੀ ਪੂਰੀ ਜ਼ਿੰਦਗੀ ਦੇ ਸੁਨਹਿਰੀ ਸਮਾਂ ਸਰਕਾਰ ਦੇ ਘਰ ਲਾ ਆਉਂਦਾ ਤੇ ਉਸ ਤੋਂ ਬਾਅਦ ਉਸ ਨੂੰ ਖਾਲੀ ਹੱਥ ਹੋਣਾ ਪੈਂਦਾ, ਜਿਹੜੀ ਕਿ ਚੰਗੀ ਗੱਲ ਨਹੀਂ ਹੈ। ਪਰ ਉਸੇ ਸਰਕਾਰ ਦੇ ਰਹਿੰਦਿਆਂ ਉੱਥੇ ਸਾਡੇ ਜਿਹੜੇ MLAs, MPs ਨੇ ਜਾਂ ਸਾਡੀ ਬਿਊਰੋਕ੍ਰੇਸੀ ਆ, ਉਹ ਵੀ ਚੰਗੇ ਜਿਹੜੇ ਹੈ ਫਲ ਲੈਂਦੇ ਨੇ, ਅਖੀਰ ਤੱਕ ਚੰਗਾ ਉਹਨਾਂ ਨੂੰ ਸੇਵਾ ਫਲ ਮਿਲਦਾ। ਪਰ ਜਿਹੜੀ ਹੈ BJP ਸਰਕਾਰ ਨੇ, ਪਹਿਲੀ ਸਰਕਾਰ ਨੇ, ਵਾਜਪਾਈ ਸਾਹਿਬ ਦੀ ਸਰਕਾਰ ਨੇ ਜਿਹੜੀ ਸੀ ਉਹ ਬੰਦ ਕਰ ਦਿੱਤੀ ਸੀ। ਪਰ ਹੁਣ ਫਿਰ ਜਿਹੜੀ ਹੈ ਕੇਂਦਰ ਸਰਕਾਰ ਨੇ ਮੁਲਾਜ਼ਮਾਂ ਦੀ ਜਿਹੜੀ ਲੰਬੇ ਸਮੇਂ ਤੋਂ ਮੰਗ ਸੀ ਉਸ ਨੂੰ ਸਵੀਕਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇਹਦੇ ਵਿੱਚ ਬਹੁਤ ਸਾਰੇ ਅਹਿਮ ਗੱਲਾਂ ਦੱਸੀਆਂ ਸਾਡੇ ਕੇਂਦਰੀ ਮੰਤਰੀ ਅਸ਼ਵਨੀ ਵੈਸ਼ਨਵ ਜੀ ਨੇ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਇਹ ਸਕੀਮ ਲਗਭਗ 100 ਮੁਲਾਜ਼ਮ ਜਥੇਬੰਦੀਆਂ ਨਾਲ ਅਸੀਂ ਰਾਏ ਕਰਨ ਤੋਂ ਬਾਅਦ ਇਹ ਲੈ ਕੇ ਆਏ ਹਾਂ, ਜਿਹਦੇ ਵਿੱਚ ਸਾਡੇ ਸਾਰੇ ਹੀ ਦੇਸ਼ ਦੀਆਂ ਬੈਂਕਾਂ, RBI, ਹੋਰ ਜਿਹੜੇ ਫਾਈਨੈਂਸ਼ੀਅਲ ਡਿਪਾਰਟਮੈਂਟ ਨੇ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਕਿਵੇਂ ਸਕੀਮਾਂ ਚੱਲ ਰਹੀਆਂ ਨੇ, ਤੇ ਫਿਰ ਉਸ ਤੋਂ ਬਾਅਦ ਜਿਹੜਾ ਇਹ ਫੈਸਲਾ ਕੀਤਾ ਔਰ ਇਹਦੇ ਨਾਲ ਲਗਭਗ ਉਹਨਾਂ ਨੇ ਤੇ 24-25 ਲੱਖ EMPLOYEES ਨੂੰ, ਜਿਹੜਾ 24 ਤੋਂ 25 ਲੱਖ ਮੁਲਾਜ਼ਮ ਆ ਕੇਂਦਰ ਸਰਕਾਰ ਦਾ, ਉਸ ਨੂੰ ਫਾਇਦਾ ਹੋਣ ਜਾ ਰਿਹਾ। ਸਾਰੀਆਂ ਸਟੇਟ ਸਰਕਾਰਾਂ ਦਾ ਲਾ ਕੇ ਵਿੱਚ ਹੀ 24-25 ਲੱਖ ਮੁਲਾਜ਼ਮ ਬਣਦੇ ਆ ਕੁੱਲ ਭਾਰਤ ਸਰਕਾਰ ਦੇ ਜਿਹੜੇ ਹੈਗੇ, ਚਾਹੇ ਉਹਦੇ ਚ ਰਾਜ ਸਰਕਾਰ ਦੇ ਮੁਲਾਜ਼ਮ ਹੋਣ, ਚਾਹੇ ਕੇਂਦਰ ਸਰਕਾਰ ਦੇ ਹੋਣ। ਤਾਂ ਇਸ ਤਰ੍ਹਾਂ ਦੋਸਤੋ, ਇਸ ਸਰਕਾਰ ਨੇ ਇੱਕ ਵੱਡਾ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਆ, ਪਰ ਇਸ ਦੇ ਵਿੱਚ ਥੱਲੇ ਜਿਹੜੇ ਜਦੋਂ ਜਦੋਂ ਵੀਡੀਓਜ਼ ਆ ਰਹੀਆਂ ਨੇ YouTube ਦੇ ਉੱਤੇ, ਤਾਂ ਦੇਖਦੇ ਹਾਂ ਥੱਲੇ ਸਾਰੇ ਮੁਲਾਜ਼ਮ ਆ ਜਿਹੜੇ ਸਾਡੇ, ਉਹ ਪੂਰੀ ਤਰ੍ਹਾਂ ਖੁਸ਼ ਨਜ਼ਰ ਨਹੀਂ ਆ ਰਹੇ ਔਰ ਉਹਨਾਂ ਦੀ ਮੰਗ ਹੈ ਕਿ ਫਿਰ ਕੀ ਇਹ ਪੈਨਸ਼ਨ ਸਕੀਮ ਸਾਡੇ ਐਮਪੀਜ਼ ਤੇ ਸਾਡੇ ਐਮਐਲਏ ਤੇ ਵੀ UPS scheme ਲਾਗੂ ਹੋਊਗੀ? ਪਰ ਇਸ ਤਰ੍ਹਾਂ ਦਾ ਨਹੀਂ ਹੈ, ਇਹ ਸਿਰਫ EMPLOYEES ਤੇ ਹੈ। ਇਸ ਕਰਕੇ EMPLOYEES ਨੇ ਜਿਹੜਾ ਹੈ ਇਸ ਦੇ ਉੱਤੇ ਆਪਣੇ ਸ਼ੰਕੇ ਜ਼ਾਹਰ ਕਰਨੇ ਸ਼ੁਰੂ ਕਰ ਦਿੱਤੇ ਹੈ, ਜਿਹੜੀ ਦੀ ਆਉਣ ਵਾਲੇ ਕਈ ਦਿਨ ਲੰਬੀ ਚਰਚਾ ਚੱਲਣੀ ਹੈ। ਔਰ ਜਿਹੜੀਆਂ ਵੱਖ-ਵੱਖ ਸਟੇਟਾਂ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਇੱਥੇ ਰਿਜ਼ਰਵੇਸ਼ਨ ਦਾ ਰੌਲਾ ਪਿਆ, ਰਿਜ਼ਰਵੇਸ਼ਨ ਦੇ ਉੱਤੇ ਕੇਂਦਰ ਸਰਕਾਰ ਨੇ ਤੁਰੰਤ ਜਿਹੜਾ ਹੈ ਫੈਸਲਾ ਲਿੱਤਾ ਔਰ ਉਹਦੇ ਵਿੱਚ ਇੱਕ ਇਹ ਗੱਲ ਕੀਤੀ ਕਿ ਜਿਹੜੀ ਰਿਜ਼ਰਵੇਸ਼ਨ ਦੇ ਵਿੱਚ ਕਰੀਮੀ ਲੇਅਰ ਨਹੀਂ ਹੋਊਗੀ ਤੇ ਬਾਕੀ ਗੱਲਾਂ ਜਿਹੜੀਆਂ ਹੈ ਉਹਦੇ ਤੇ ਚਰਚਾ ਕਰਾਂਗੇ। ਇਸ ਦੇ ਨਾਲ ਹੀ ਉਸ ਤੋਂ ਬਾਅਦ ਸਰਕਾਰ ਨੇ ਇੱਕ ਫੈਸਲਾ ਹੋਰ ਲੇਟਰਲ ਐਂਟਰੀ ਰਾਹੀਂ ਜਿਹੜੀ ਡਾਇਰੈਕਟ ਭਰਤੀ, ਜਿਹੜੀਆਂ IAS level ਦੀਆਂ, ਜਿਹੜੀਆਂ UPSC level ਦੀਆਂ ਪੋਸਟਾਂ ਸੀ, ਉਹ ਕੁਝ ਪੋਸਟਾਂ ਕੱਢੀਆਂ ਸੀ, ਜਿਨ੍ਹਾਂ ਨੂੰ ਕੇਂਦਰ ਸਰਕਾਰ ਨੇ ਆਪੋਜੀਸ਼ਨ ਦੇ ਦਬਾਅ ਹੇਠ ਤੇ ਜਿੰਨੀਆਂ ਵੀ ਦਲਿਤ SC BC ਜਥੇਬੰਦੀਆਂ ਸੀ, ST ਜਥੇਬੰਦੀਆਂ ਸਨ, ਉਹਨਾਂ ਦੇ ਦਬਾਅ ਹੇਠ ਲੇਟਰਲ ਐਂਟਰੀ ਦਾ ਜਿਹੜਾ ਪ੍ਰਸਤਾਵ ਲਿਆਂਦਾ ਸੀ, ਉਹਨਾਂ ਨੇ ਪੋਸਟਾਂ ਕੱਢੀਆਂ ਸੀ, ਉਹ ਵੀ ਵਾਪਸ ਲੈ ਲਈਆਂ। ਹੁਣ ਦੇਖਣਾ ਹੈ ਨਾਲ ਦੀ ਨਾਲ, ਕਿਉਂਕਿ ਇੱਧਰ ਇਲੈਕਸ਼ਨਾਂ ਦਾ ਟਾਈਮ ਆ, ਕਈ ਰਾਜਾਂ 'ਚ ਇਲੈਕਸ਼ਨਾਂ ਹੋਣੀ ਆ, ਹਰਿਆਣੇ 'ਚ ਇਲੈਕਸ਼ਨ ਹੋ ਰਹੀ ਆ ਔਰ ਜਿਹੜੀਆਂ ਹੈ ਦੂਸਰੀਆਂ ਚੋਣਾਂ, ਜਿਹੜੀਆਂ ਉਪ ਚੋਣਾਂ ਨੇ, ਉਹ ਵੀ ਦੇਸ਼ ਦੇ ਵਿੱਚ ਹੋ ਰਹੀਆਂ ਨੇ। ਉਹਨਾਂ ਨੂੰ ਦੇਖ ਕੇ ਹੁਣ ਕੀ ਦੇਖਣਾ ਹੈ, ਦੇਸ਼ ਦਾ ਜਿਹੜਾ 25 ਲੱਖ ਮੁਲਾਜ਼ਮ ਆ, 24 ਲੱਖ, ਉਹ ਇਸ ਨੂੰ ਸਵੀਕਾਰ ਕਰੂਗਾ? ਕਿਉਂਕਿ ਕਮੈਂਟਾਂ 'ਚ ਹਾਲੇ ਤੱਕ ਉਸਨੇ ਨਹੀਂ ਸਵੀਕਾਰ ਕੀਤਾ। ਭਾਵੇਂ ਸਰਕਾਰ ਨੇ ਪੂਰੇ ਇਸ ਨੂੰ ਬਾਦਲੀਲ ਕਿਹਾ ਕਿ ਅਸੀਂ ਇਹ ਓਲਡ ਪੈਨਸ਼ਨ ਸਕੀਮ ਤਾਂ ਨਹੀਂ ਹੈ, ਪਰ ਇਹ ਨਿਊ ਪੈਨਸ਼ਨ ਸਕੀਮ ਵੀ ਨਹੀਂ ਹੈ। ਨਿਊ ਪੈਨਸ਼ਨ ਸਕੀਮ ਦੇ ਨਾਲੋਂ ਇਹਦੇ ਵਿੱਚ ਬਹੁਤ ਕੁਝ ਵੱਖਰਾ ਹੈ। ਇਹਦੇ ਵਿੱਚ ਜਿਹੜੀ ਹੈ 25 ਸਾਲ ਦੀ ਸਰਵਿਸ ਦੇ ਵਿੱਚ ਇੱਕ ਸ਼ਰਤ ਰੱਖੀ ਹੈ ਕਿ 25 ਸਾਲ ਜਿਸ ਵਿਅਕਤੀ ਦੀ ਸਰਵਿਸ ਹੈ, ਉਸ ਨੂੰ ਪਿਛਲੇ 12 ਮਹੀਨਿਆਂ ਦੀ ਜਿਹੜੀ ਸੈਲਰੀ ਮਿਲੀ ਆ, ਉਹਦਾ ਜਿਹੜੀ ਹੈ ਬੇਸਿਕ ਪੇ ਦਾ 50% ਜਿਹੜਾ ਹੈ ਮਿਲੂਗਾ ਤੇ ਉਹਦੀ 50% ਜਿਹੜੀ ਹੈ ਉਸ ਨੂੰ ਪੈਨਸ਼ਨ ਮਿਲਣੀ ਹੈ। ਉਹਦਾ ਔਸਤ ਕੱਢ ਲਿਆ ਜਾਊਗਾ ਕਿ ਪਿਛਲੇ 12 ਮਹੀਨਿਆਂ ਦੇ ਵਿੱਚ ਉਸ ਨੂੰ ਕਿੰਨੀ ਸੈਲਰੀ ਮਿਲਦੀ ਸੀ, ਉਹਦਾ ਬੇਸਿਕ ਪੇ ਦਾ ਅੱਧ ਉਹਨਾਂ ਨੂੰ ਸੈਲਰੀ ਮਿਲਣੀ ਹੈ। ਤੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਉਹਦੇ ਵਿੱਚ ਜਿਹੜਾ ਹੈ 3 ਸਾਲ ਬਾਅਦ ਉਹਦੇ ਵਿੱਚ ਜਿਹੜਾ ਵਾਧਾ ਹੋਣਾ, ਜੋ ਗਵਰਨਮੈਂਟ ਦਾ 18, 18.5% ਹਿੱਸਾ ਪਾਇਆਗਾ, ਜਿਹੜਾ ਪਹਿਲਾਂ NPS ਦੇ ਵਿੱਚ 14% ਸੀ, 14% ਤੋਂ ਜਾ ਕੇ 18% ਕੀਤਾ ਔਰ 18.5% ਕੀਤਾ, ਔਰ 18.5% ਦੇ ਵਿੱਚ ਜਿਹੜਾ ਗਵਰਨਮੈਂਟ ਦਾ ਹਿੱਸਾ ਹੋਊਗਾ, ਉਸ ਨੂੰ 3 ਸਾਲ ਬਾਅਦ ਰਿਵਿਊ ਵੀ ਕੀਤਾ ਜਾਊਗਾ, ਉਹਦੇ ਵਿੱਚ ਵਾਧਾ ਵੀ ਕੀਤਾ ਜਾਊਗਾ। ਔਰ ਇਹਦੇ ਨਾਲ ਦੀ ਨਾਲ ਜਿਹੜੀ ਡੀਅਰਨੈਸ ਦਾ ਜਿਹੜਾ ਹੈਗਾ, ਉਹ ਵੀ ਜਿਸ ਤਰ੍ਹਾਂ ਬਾਕੀ EMPLOYEES ਨੂੰ ਵਧੂਗਾ, ਉਹ ਵੀ ਇਸ ਨੂੰ ਮਿਲਦਾ ਰਹੂਗਾ।
ਜਿਹੜਾ ਪੈਨਸ਼ਨ ਧਾਰਕਾਂ ਨੂੰ ਵੀ ਉਹ ਮਿਲੂਗਾ। ਤੇ ਇਸ ਦੇ ਨਾਲ ਇੱਕ ਗੱਲ ਹੋਰ ਇਹਨਾਂ ਨੇ ਕਹੀ ਕਿ ਜਿਹੜੇ ਮੁਲਾਜ਼ਮਾਂ ਨੇ 2014 ਤੋਂ 2004 ਦੇ ਵਿੱਚ ਭਰਤੀ ਹੋਏ ਸੀ ਔਰ ਪੈਨਸ਼ਨ ਹੁਣ ਮਿਲ ਗਈ ਉਹਨਾਂ ਨੂੰ, ਉਹਨਾਂ ਨੂੰ ਵੀ ਨਵੀਂ UPS pension ਦੇ ਵਿੱਚ ਵਿਚਾਰਿਆ ਜਾਵੇਗਾ। ਔਰ ਇੱਕ ਗੱਲ ਹੋਰ ਹੈ ਕਿ ਜਿੰਨਾ ਚਿਰ ਮੁਲਾਜ਼ਮ ਰਹੂਗਾ, ਉਹਨੂੰ 50% ਉਹਦੀ ਪੈਨਸ਼ਨ ਮਿਲਦੀ ਰਹੂਗੀ, ਪਰ ਜੇਕਰ ਉਸ EMPLOYEE ਦੀ ਜਦੋਂ ਡੈਥ ਹੋ ਜਾਂਦੀ ਹੈ ਤਾਂ ਉਸ ਦੇ ਜਿਹੜੀ ਫੈਮਿਲੀ ਯੋਜਨਾ ਹੈ, ਫੈਮਿਲੀ ਦੀ ਪੈਨਸ਼ਨ ਆ, ਉਹ 60% ਮਿਲੂਗੀ ਜਿੰਨੀ ਉਸ ਨੂੰ ਪੈਨਸ਼ਨ ਮਿਲਦੀ ਹੈ। ਸਪੋਜ਼ ਕਰ ਲਓ ਕਿਸੇ ਨੂੰ 30,000 ਪੈਨਸ਼ਨ ਮਿਲਦੀ ਹੈ ਤਾਂ ਉਸ ਦਾ 60% 18,000 ਰੁਪਇਆ ਵੀ ਉਸ ਦੀ ਫੈਮਿਲੀ ਨੂੰ, ਉਹਦੇ ਸਪਾਊਸ ਨੂੰ ਮਿਲ ਜਾਣਾ ਹੈ। ਤਾਂ ਇਸ ਤਰ੍ਹਾਂ ਇਸ ਪੈਨਸ਼ਨ ਦੇ ਸਰਕਾਰ ਨੇ ਗੁਣ ਗਿਣਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜਾ ਹੈ, ਇਹਨੂੰ ਪਿੱਛੇ ਕਰ ਲਾ ਕੁੜੀਏ ਮਾੜਾ ਜਿਹਾ। ਸੁਣਦਾ ਹੀ ਨਹੀਂ, ਮੇਰਾ ਧਿਆਨ ਭਟਕਾਈ ਜਾਂਦਾ, ਬੈਠ ਜਾ। ਭਾਵੇਂ ਸਰਕਾਰ ਨੇ ਉਸ ਦੇ ਉੱਤੇ ਕਾਫੀ ਜ਼ੋਰ ਲਾਇਆ ਹੈ ਕਿ ਮੁਲਾਜ਼ਮਾਂ ਨੂੰ ਸੰਤੁਸ਼ਟ ਕੀਤਾ ਜਾਵੇ ਔਰ ਇਸ ਦੇ ਬੈਨੀਫਿਟ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਇਸ ਨੂੰ ਹਾਲੇ ਚੰਗੀ ਤਰ੍ਹਾਂ ਮੁਲਾਜ਼ਮਾਂ ਦੇ ਹਾਲੇ ਹਜ਼ਮ ਨਹੀਂ ਹੋ ਰਿਹਾ, ਕਿਉਂਕਿ ਇਹਦੇ ਵਿੱਚ ਇੱਕ ਖਾਸ ਪੇਚ ਹੈ। ਔਰ ਉਸ ਦੇ ਉੱਤੇ ਜੋ ਪਿੱਛੇ ਜਿਹੇ ਇੱਕ ਵੀਡੀਓ ਦੇ ਵਿੱਚ ਆਇਆ ਕਿ ਜਿਹੜਾ ਸਰਕਾਰ ਨੇ ਕਿਹਾ ਕਿ ਜਦੋਂ ਉਹਨੂੰ ਲਾਸਟ ਜੋ ਪੈਸਾ ਮਿਲਦਾ ਸੀ ਕਿਸੇ ਮੁਲਾਜ਼ਮ ਨੂੰ, ਉਹ ਪਿਛਲੇ 6 ਮਹੀਨਿਆਂ ਦਾ ਹੀ ਉਸ ਨੂੰ ਮਿਲੇਗਾ, ਬਾਕੀ ਉਸ ਨੂੰ ਨਹੀਂ ਮਿਲੇਗਾ। ਜੋ ਉਹਦੀ ਸੈਲਰੀ ਸੀ, ਉਹਨੂੰ 6 ਮਹੀਨਿਆਂ ਦਾ ਪੈਸਾ ਇਕੱਠਾ ਕਰਕੇ ਜ਼ਰੂਰ ਦਿੱਤਾ ਜਾਊਗਾ, ਬਾਕੀ ਉਸ ਦਾ ਪੈਨਸ਼ਨ 'ਚ ਮਿਲੂਗਾ। ਇਹ ਗੱਲ ਪੱਕੀ ਨਹੀਂ ਹੈ, ਕਿਸੇ ਸ਼ਾਇਦ ਵੀਡੀਓ 'ਚ ਆਇਆ ਸੀ। ਇਸ ਕਰਕੇ ਸ਼ਾਇਦ ਜਿਹੜਾ ਹੈ ਮੁਲਾਜ਼ਮ ਇਸ ਤੋਂ ਸੰਤੁਸ਼ਟ ਨਹੀਂ ਹੋਣਗੇ। ਔਰ ਮੁਲਾਜ਼ਮਾਂ ਦੀ ਪੁਰਾਣੀ ਫਿਰ ਜਿਹੜੀ ਹੈ, ਬਹੁਤ ਸਾਰੇ ਮੁਲਾਜ਼ਮਾਂ ਨੇ ਕਿਹਾ ਕਿ ਚਲੋ ਚੰਗੀ ਗੱਲ ਹੈ, ਸਰਕਾਰ ਬਹੁਤ ਹੱਦ ਤੱਕ ਜਿਹੜਾ ਹੈ 90% ਸਰਕਾਰ ਆ ਜਿਹੜੀ ਹੈ ਉਸ ਦੇ ਨੇੜੇ ਲੱਗ ਗਈ ਹੈ ਕਿ ਪੁਰਾਣੀ ਪੈਨਸ਼ਨ ਸਕੀਮ ਦੇ ਲਗਭਗ ਉਹੀ ਫੀਚਰਸ ਨੇ ਇਸ ਦੇ ਵਿੱਚ ਬਹੁਤ ਸਾਰੇ, ਪਰ ਮੇਨ ਕੁਝ ਚੀਜ਼ਾਂ ਹਲੇ ਜਿਹੜੀਆਂ ਬਰੀਕੀ ਨਾਲ ਦੇਖਣ ਵਾਲੀਆਂ, ਕਿਉਂਕਿ ਸਰਕਾਰਾਂ ਦੇ ਵਿੱਚ ਬੈਠੀ ਜਿਹੜੀ ਲੌਬੀ ਹੈ ਉਹ ਛੇਤੀ ਛੇਤੀ ਇਸ ਤਰ੍ਹਾਂ ਆਮ ਲੋਕਾਂ ਦੇ ਭਲੇ ਦੀ ਗੱਲ ਕਰਦੇ ਇਸ ਦੀ ਗੁੰਜਾਇਸ਼ ਬਹੁਤ ਘੱਟ ਹੁੰਦੀ ਹੈ। ਇਸ ਕਰਕੇ ਉਸ ਨੂੰ ਬਰੀਕੀ ਨਾਲ ਅਧਿਐਨ ਕਰਨਾ ਪੈਣਾ ਹਲੇ। ਤਾਂ ਇਸ ਦੋਸਤੋ ਜਿਹੜੀ ਹੈ ਅੱਜ ਦੀ ਖਾਸ ਖਬਰ ਸੀ ਔਰ ਮੁਲਾਜ਼ਮਾਂ ਲਈ ਪਹਿਲਾਂ ਨਾਲੋਂ ਕੁਝ ਰਾਹਤ ਦੀ ਗੱਲ ਹੈ, ਪਰ ਹਲੇ ਕਿੰਨੀ ਰਾਹਤ ਮਿਲੂਗੀ ਔਰ ਇਸ ਦੇ ਉੱਤੇ ਚਰਚਾ ਹੋਊਗੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੁਲਾਜ਼ਮਾਂ ਤੱਕ ਜੇ ਤੁਹਾਨੂੰ ਚੰਗੀ ਗੱਲ ਲੱਗੀ ਤਾਂ ਇਸ ਨੂੰ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਔਰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।